ਬਹੁਤ ਸਮਾਂ ਪਹਿਲਾਂ ਸੰਘਣੇ ਜੰਗਲ ਵਿੱਚ ਬਹੁਤ ਸਾਰੇ ਜਾਨਵਰ ਰਹਿੰਦੇ ਸਨ। ਇਸ ਜੰਗਲ ਵਿੱਚ ਇੱਕ ਚਲਾਕ ਲੂੰਬੜੀ ਰਹਿੰਦੀ ਸੀ ਜਿਸ ਦਾ ਨਾਮ ਰਾਣੀ ਸੀ ਅਤੇ ਇੱਕ ਬੁੱਧੀਮਾਨ ਖਰਗੋਸ਼ ਰਹਿੰਦਾ ਸੀ ਜਿਸ ਦਾ ਨਾਮ Chunari ਸੀ। ਦੋਵੇਂ ਆਪੋ ਆਪਣੇ ਗੁਣਾਂ ਦੇ ਕਰਕੇ ਸਾਰੇ ਜੰਗਲ ਵਿੱਚ ਮਸ਼ਹੂਰ ਸਨ। ਲੂੰਬੜੀ ਰਾਣੀ ਦੀ ਚਲਾਕੀ। ਰਾਣੀ ਲੂੰਬੜੀ ਬਹੁਤ ਚਲਾਕ ਸੀ। ਉਹ ਹਮੇਸ਼ਾ ਆਪਣੇ ਭੋਜਨ ਖਾਣ ਦੇ ਨਵੇਂ-ਨਵੇਂ ਤਰੀਕਿਆਂ ਦੇ ਬਾਰੇ ਸੋਚਦੀ ਰਹਿੰਦੀ ਸੀ। ਇੱਕ ਦਿਨ ਰਾਣੀ ਨੇ ਸੋਚਿਆ ਕਿ ਜੇਕਰ ਉਹ ਜੰਗਲ ਦੇ ਰਾਜੇ ਸ਼ੇਰ ਦੇ ਨਾਲੋਂ ਵੀ ਵੱਧ ਬੁੱਧੀਮਾਨ ਸਾਬਤ ਹੋ ਗਈ ਤਾਂ ਫਿਰ ਸਾਰੇ ਹੀ ਜਾਨਵਰ ਉਸ ਦੀ ਇੱਜ਼ਤ ਕਰਨਗੇ। ਰਾਣੀ ਨੇ ਜੰਗਲ ਵਿੱਚ ਇੱਕ ਵੱਡਾ ਜਾਲ ਵਿਛਾ ਦਿੱਤਾ ਅਤੇ ਨੇੜਲੇ ਜਾਨਵਰਾਂ ਨੂੰ ਫਸਾਉਣ ਦੀ ਯੋਜਨਾ ਬਣਾਈ। ਉਸਨੇ ਸਾਰੇ ਹੀ ਜਾਨਵਰਾਂ ਨੂੰ ਦੱਸਿਆ ਕਿ ਉਸਨੇ ਇੱਕ ਸੁਆਦੀ ਭੋਜਨ ਦਾ ਪ੍ਰਬੰਧ ਕੀਤਾ ਹੈ ਅਤੇ ਸਾਰਿਆਂ ਨੂੰ ਉੱਥੇ ਆਉਣ ਦੇ ਲਈ ਸੱਦਾ ਦਿੱਤਾ। ਜਾਨਵਰ ਉਤੇਜਿਤ ਹੋ ਗਏ, ਖਾਣ ਦੇ ਲਈ ਆਏ, ਪਰ ਜਾਲ ਦੇ ਵਿੱਚ ਫਸ ਗਏ। ਰਾਣੀ ਨੇ ਬੜੇ ਹੀ ਹਸੀ ਮਜ਼ਾਕ ਦੇ ਵਿੱਚ ਉਹਨਾਂ ਨੂੰ ਬਚਾਉਣ ਦਾ ਵਾਅਦਾ ਵੀ ਕੀਤਾ। ਪਰ ਜਦੋਂ ਜੰਗਲੀ ਜਾਨਵਰ ਜਾਲ ਦੇ ਵਿੱਚ ਫਸ ਗਏ ਤਾਂ ਚੁਨਰੀ ਖਰਗੋਸ਼ ਨੇ ਸੋਚਿਆ ਕਿ ਉਸ ਨੂੰ ਸਮੱਸਿਆ ਦਾ ਹੱਲ ਹੁਣ ਲੱਭਣਾ ਚਾਹੀਦਾ ਹੈ। ਉਹ ਹੌਲੀ-ਹੌਲੀ ਜਾਲ ਦੇ ਕਿਨਾਰੇ ਗਿਆ ਤੇ ਰਾਣੀ ਲੂੰਬੜੀ ਨੂੰ ਕਹਿੰਦਾ ਹੈ, ਰਾਣੀ, ਤੁਸੀਂ ਸਾਨੂੰ ਸਾਰਿਆਂ ਨੂੰ ਇੱਥੇ ਫਸਾਇਆ ਹੈ, ਹੁਣ ਕਿਰਪਾ ਕਰਕੇ ਸਾਨੂੰ ਛੱਡ ਦਿਓ।